ਤੁਸੀਂ ਮੇਰੇ ਹੱਥ 'ਚ ਦੇਖ ਰਹੇ ਹੋ ਜੀ ਭੂਮੀ ਆਂਵਲਾ। ਭੂਮੀ ਆਂਵਲਾ ਦੀ ਆ ਪਹਿਚਾਣ ਹੁੰਦੀ, ਇਸ ਤਰ੍ਹਾਂ ਦੇ ਇਹਦੇ ਪੱਤੇ ਹੁੰਦੇ ਨੇ ਤੇ ਇਸ ਤਰ੍ਹਾਂ ਦੇ ਬੈਕ ਸਾਈਡ ਤੇ ਫਲ ਹੁੰਦਾ। ਇਹਨਾਂ ਦਿਨਾਂ 'ਚ ਤੁਹਾਨੂੰ ਆਮ ਮਿਲ ਜਾਏਗਾ। ਚਾਹੇ ਤੁਹਾਨੂੰ ਪੀਲੀਆ ਹੈ, ਚਾਹੇ ਫੈਟੀ ਲੀਵਰ ਹੈ ਜਾਂ ਸਕਿਨ ਦੇ ਮੁਤਾਬਕ ਕੋਈ ਪ੍ਰੋਬਲਮ ਹੈ, ਤਾਂ ਤੁਹਾਡੀ ਇਹ ਦਿਨਾਂ 'ਚ ਹੱਲ ਕਰ ਸਕਦਾ ਹੈ। ਇਹਨੂੰ ਤੁਸੀਂ ਕੱਚੇ ਨੂੰ ਇਸ ਤਰ੍ਹਾਂ ਤੋੜ ਕੇ ਖਾ ਵੀ ਸਕਦੇ ਹੋ। ਇਹਨਾਂ ਦਿਨਾਂ 'ਚ ਸਾਨੂੰ ਇਹ ਆਮ ਮਿਲ ਜਾਂਦਾ ਬਾਰਿਸ਼ ਦੇ ਸੀਜ਼ਨ ਦੇ ਵਿੱਚ। ਇਹਨੂੰ ਤੁਸੀਂ ਪੱਟ ਕੇ ਲਿਆ ਕੇ ਛਾਵੇਂ ਸੁਕਾ ਕੇ ਸਟੋਰ ਕਰਕੇ ਵੀ ਰੱਖ ਲਓ ਪਾਊਡਰ ਬਣਾ ਕੇ। ਬਹੁਤ ਸਾਰੀਆਂ ਕੰਪਨੀਆਂ ਆਨਲਾਈਨ ਸਾਨੂੰ ਸੱਤ ਸੌ, ਅੱਠ ਸੌ, ਹਜ਼ਾਰ ਰੁਪਏ ਕਿਲੋ, ਦੋ ਹਜ਼ਾਰ ਰੁਪਏ ਕਿਲੋ ਤੱਕ ਵੀ, ਬਾਈ ਸੌ ਰੁਪਏ ਕਿਲੋ ਤੱਕ ਵੀ ਮਿਲਦਾ। ਪੰਸਾਰੀਆਂ ਕੋਲੋਂ ਵੀ ਸਾਨੂੰ ਮੁੱਲ ਮਿਲਦਾ, ਜਦ ਕਿ ਤੁਸੀਂ ਫ੍ਰੀ ਦੇ ਵਿੱਚ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ ਛਾਵੇਂ ਸੁਕਾ ਕੇ। ਔਰ ਜਿਨ੍ਹਾਂ ਨੂੰ ਫੈਟੀ ਲੀਵਰ ਹੁੰਦਾ, ਇਹਨਾਂ ਦਿਨਾਂ 'ਚ ਤੁਸੀਂ ਇਹਨੂੰ ਖਾ ਸਕਦੇ ਹੋ। ਮੰਨ ਕੇ ਚੱਲੋ ਅੰਦਾਜ਼ਾ ਚਾਰ ਤੋਂ ਪੰਜ ਗ੍ਰਾਮ ਸਾਬਤਾ ਤੋੜ ਕੇ ਉਸ ਹਿਸਾਬ ਨਾਲ ਸਵੇਰੇ ਔਰ ਸ਼ਾਮੇ। ਤੇ ਜੇ ਤੁਸੀਂ ਇਹਨੂੰ ਸੁਕਾ ਕੇ ਵਰਤਣਾ, ਸੁਕਾ ਕੇ ਤੁਸੀਂ ਇਹਨੂੰ ਵਰਤ ਸਕਦੇ ਹੋ। ਤੁਸੀਂ ਇਹਨੂੰ ਪਾਊਡਰ ਬਣਾ ਕੇ ਸ਼ਾਮੇ ਸੁਕਾ ਕੇ ਸਵੇਰੇ ਪੰਜ ਗ੍ਰਾਮ, ਸ਼ਾਮੀ ਪੰਜ ਗ੍ਰਾਮ ਲੈ ਸਕਦੇ ਹੋ। ਫੈਟੀ ਲੀਵਰ ਤੁਹਾਨੂੰ ਜ਼ਿੰਦਗੀ 'ਚ ਨਹੀਂ ਹੋਏਗਾ, ਕਿਉਂਕਿ ਜੇ ਲੀਵਰ ਨੂੰ ਕੋਈ ਰੋਗ ਨਹੀਂ ਹੈ ਤੇ ਸਾਡੇ ਸਰੀਰ ਨੂੰ ਵੀ ਕੋਈ ਰੋਗ ਨਹੀਂ ਹੈ। ਆਪਾਂ ਸਾਰੇ ਇਸ ਗੱਲ ਨੂੰ ਸਮਝਦੇ ਹਾਂ, ਪਹਿਚਾਣ ਤੁਸੀਂ ਇਸ ਚੀਜ਼ ਦੀ ਕਰ ਲਓ ਭੂਮੀ ਆਂਵਲਾ ਦੀ। ਔਰ ਉਸ ਤੋਂ ਬਾਅਦ ਜਿਨ੍ਹਾਂ ਵੀ ਵੀਰਾਂ ਨੂੰ ਜਾਂ ਭੈਣਾਂ ਨੂੰ ਪੀਲੀਆ ਹੋ ਜੇ, ਪੀਲੀਏ ਦੇ ਤੁਸੀਂ ਦੋ ਤਰੀਕਿਆਂ ਨਾਲ ਇਹਨੂੰ ਵਰਤ ਸਕਦੇ ਹੋ। ਨੰਬਰ ਇੱਕ, ਦਸ ਗ੍ਰਾਮ ਤੁਸੀਂ ਇਹਦਾ ਪਾਊਡਰ ਲੈ ਲਓ। ਜੇ ਤੁਹਾਨੂੰ ਤਾਜ਼ਾ ਮਿਲ ਗਿਆ ਤਾਂ ਦਸ ਗ੍ਰਾਮ ਇਹਦਾ ਪੇਸਟ ਬਣਾ ਲਓ। ਦਸ ਗ੍ਰਾਮ ਹੀ ਲੈ ਲਓ ਜੀ ਮਕੋਏ, ਜਿਹਨੂੰ ਆਪਾਂ ਕਾਲੀਆਂ ਪਿਲਕਾਂ ਕਹਿ ਦਿੰਦੇ ਪੰਜਾਬੀ 'ਚ, ਮਕੋਏ ਕਾਲੀਆਂ ਜਿਹਨੂੰ ਆਪਾਂ ਪਿਲਕਾਂ ਕਹਿ ਦਿੰਦੇ ਪੰਜਾਬੀ 'ਚ, ਦਸ ਗ੍ਰਾਮ ਉਹ ਲੈ ਲਓ। ਜੇ ਉਹ ਨਹੀਂ ਤਾਂ ਉਹਦਾ ਪਾਊਡਰ ਲੈ ਲਓ। ਦਸ ਗ੍ਰਾਮ ਇਹਦਾ ਪਾਊਡਰ ਘੋਲ ਕੇ ਸਵੇਰੇ ਖਾਲੀ ਪੇਟ ਪਾਣੀ ਦੇ ਵਿੱਚ ਪੀ ਜਾਓ। ਤੁਹਾਨੂੰ ਪੀਲੀਆ ਜੇ ਤਾਂ ਚਿੱਟਾ ਹੈ, ਮਾਫ ਕਰਨਾ ਜੀ, ਪੀਲੀਆ ਉਹ ਹਫਤੇ 'ਚ ਠੀਕ ਹੋ ਜਾਏਗਾ। ਜੇ ਤੁਹਾਨੂੰ ਕਾਲਾ ਪੀਲੀਆ ਤਾਂ ਇਹ ਇੱਕ ਮਹੀਨੇ ਦੇ ਵਿੱਚ ਠੀਕ ਹੋ ਜਾਏਗਾ। ਲੈਣਾ ਇਸੇ ਤਰੀਕੇ ਨਾਲ ਦਸ ਗ੍ਰਾਮ ਇਹ ਤੇ ਦਸ ਗ੍ਰਾਮ ਕਾਲੀ ਮਕੋਏ ਦਾ ਪਾਊਡਰ ਤੇ ਦਸ ਗ੍ਰਾਮ ਆਂਵਲੇ ਦਾ ਪਾਊਡਰ ਇੱਕ ਮਹੀਨੇ ਲਈ, ਤੇ ਪੀਲੀਆ ਇੱਕ ਹਫਤੇ ਦੇ ਅੰਦਰ ਖਤਮ ਕਰ ਦਿੰਦਾ ਹੈ। ਹੁਣ ਆ ਜਾਓ ਜਿਨ੍ਹਾਂ ਮੇਰਾ ਵੀਰਾਂ ਨੂੰ ਕੋਈ ਵੀ ਸਕਿਨ ਦੀ ਪ੍ਰੋਬਲਮ ਹੈ, ਤਾਂ ਸਕਿਨ ਦੀ ਪ੍ਰੋਬਲਮ ਦੇ ਲਈ ਤੁਸੀਂ ਕੀ ਕਰਨਾ ਹੈ, ਇਹ ਜਿਹੜਾ ਹੈ ਇਹਦਾ ਪੇਸਟ ਲੈ ਲਿਓ ਤੁਸੀਂ, ਦਸ ਗ੍ਰਾਮ ਜਾਂ ਪੰਦਰਾਂ ਗ੍ਰਾਮ ਪੇਸਟ ਲੈ ਲੈਣਾ ਇਹਦਾ, ਕੁੱਟ ਕੇ ਚਟਣੀ ਬਣਾ ਕੇ, ਜਾਂ ਫਿਰ ਪਾਊਡਰ ਤੁਹਾਡੇ ਕੋਲ। ਤਾਂ ਜਿਹੜੀ ਚਾਵਲਾਂ ਦਾ ਪਾਣੀ ਹੁੰਦਾ, ਚਾਵਲਾਂ ਦਾ ਪਾਣੀ ਆਪਾਂ ਪੰਜਾਬੀ ਚ ਉਹਨੂੰ ਮਾਂਡ ਵੀ ਕਹਿ ਦਿੰਦੇ ਕਿ ਚਾਵਲਾਂ ਦੀ ਮਾਂਡ ਲਾ ਲਓ, ਪਾਣੀ ਲਾ ਲਓ ਚਾਵਲਾਂ ਦਾ ਉਬਾਲ ਕੇ, ਉਸ ਇੱਕ ਗਲਾਸ ਪਾਣੀ ਦੇ ਨਾਲ ਦਸ ਤੋਂ ਪੰਦਰਾਂ ਗ੍ਰਾਮ ਭੂਮੀ ਆਂਵਲਾ ਉਹਦੇ ਵਿੱਚ ਘੋਲ ਕੇ ਤੁਸੀਂ ਸਵੇਰੇ ਪੀਓ। ਤੁਹਾਨੂੰ ਸਕਿਨ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਜਾਂ ਤੁਹਾਡੇ ਜੋੜਾਂ ਦੇ ਵਿੱਚ ਸੋਜਸ ਹੈ, ਉਹਨੂੰ ਇਹ ਖਤਮ ਕਰ ਦਿੰਦਾ ਹੈ। ਤੇ ਜੇ ਮੈਂ ਪਹਿਲਾਂ ਵੀ ਗੱਲ ਕਰੀ ਹੈ, ਤੁਹਾਨੂੰ ਫੈਟੀ ਲੀਵਰ ਦੀ ਕੋਈ ਵੀ ਕਿਸੇ ਕਿਸਮ ਦੀ ਸਮੱਸਿਆ ਜਾਂ ਤੁਹਾਡੇ ਲੀਵਰ ਤੇ ਸੋਜਸ ਹੈ, ਜਾਂ ਫੈਟੀ ਹੋ ਚੁੱਕਿਆ ਤੇ ਜਾਂ ਫਿਰ ਤੁਹਾਨੂੰ ਗਲੇ ਦੇ ਵਿੱਚ ਹਰ ਟਾਈਮ ਖਾਰਸ਼ ਜੀ ਰਹਿੰਦੀ ਹੈ, ਮਤਲਬ ਖਾਂਸੀ ਜੀ ਮਹਿਸੂਸ ਹੁੰਦੀ ਹੈ, ਤਾਂ ਵੀ ਤੁਸੀਂ ਇਹਨੂੰ ਵਰਤ ਸਕਦੇ ਹੋ। ਅਲੱਗ-ਅਲੱਗ ਰੂਪਾਂ ਦੇ ਵਿੱਚ ਇਹ ਕੰਮ ਆਉਂਦਾ ਹੈ। ਇਹਨੂੰ ਘਾਹ ਬੂਟ ਨਾ ਸਮਝੋ, ਜੇ ਤੁਹਾਡੇ ਆਲੇ ਦੁਆਲੇ ਘਰਾਂ ਦੇ ਹੋਇਆ ਤਾਂ ਇਹਨੂੰ ਪੱਟ ਕੇ ਛਾਵੇਂ ਸੁਕਾ ਕੇ ਇਹਦਾ ਪਾਊਡਰ ਬਣਾ ਕੇ ਰੱਖ ਲਓ। ਜਿਹੜੀਆਂ ਬਿਮਾਰੀਆਂ ਦੀ ਮੈਂ ਤੁਹਾਡੇ ਨਾਲ ਸਾਂਝੀਆਂ ਗੱਲਾਂ ਕਰੀਆਂ ਨੇ, ਉਹਨਾਂ ਦੇ ਵਿੱਚ ਇਹ ਕੰਮ ਆਉਂਦਾ। ਤੁਸੀਂ ਸਾਰੇ ਹੀ ਬੜੀ ਆਸਾਨੀ ਦੇ ਨਾਲ ਖਾ ਸਕਦੇ ਹੋ, ਧੋ ਕੇ ਸਾਫ਼ ਕਰਕੇ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।